ਜਰਨੈਲ ਸਿੰਘ ਵਾਲੀਆਂ ਫੀਲਿੰਗਾਂ, ਲੁੱਕ ਉਹੋ ਜਿਹੀ ਬਣਾ ਕੇ ਵੀ ਅਸੀਂ ਦਰ ਪ੍ਰਵਾਨ ਚੜ੍ਹ ਜਾਂਗੇ। ਜਿਹੜੀ ਮਾਂ ਨੂੰ ਅੱਜ ਵੀ ਉਹ ਦੁੱਕੀ ਤੇ ਧੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ, ਸ਼ਰਾਬੀ ਕਬਾਬੀ, ਕੋਈ ਕਿਤੇ ਬੈਠਾ, ਕੋਈ ਕਿਤੇ, ਉਹ ਚੁੱਕ ਕੇ ਗੱਲਾਂ ਕਰਨਗੇ। ਸਾਡਾ ਪੰਥ ਉਹ ਆ, ਦੱਸ ਕੇ ਦੱਸ ਕੇ ਵਾਰ ਕਰਦੇ ਆ। ਟੀਸੀ ਦਾ ਬੇਰ ਲਾਹੁਣਾ ਆਉਂਦਾ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਭਾਈ avtar singh khanda ਦਾ ਸ਼ਹੀਦੀ ਸਮਾਗਮ ਹੋਇਆ ਹੈ। ਉਸ ਸ਼ਹੀਦੀ ਸਮਾਗਮ ਦੇ ਵਿੱਚ ਦੋਸਤੋ ਢਾਡੀ ਜਥਾ tarsem singh moranwali ਵੱਲੋਂ ਵਿਵਾਦਿਤ ਟਿੱਪਣੀ ਕੀਤੀ ਗਈ, ਜਿਸ ਨੂੰ ਕਿ ਦੋਸਤੋ bhai amritpal singh ਦੇ ਨਾਲ ਜੋੜਿਆ ਜਾ ਰਿਹਾ ਹੈ। bhai amritpal singh ਦੇ ਸਪੋਰਟਰਾਂ ਵੱਲੋਂ ਦੋਸਤੋ ਢਾਡੀ ਜਥਾ tarsem singh moranwali ਨੂੰ ਜਵਾਬ ਦਿੱਤਾ ਗਿਆ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਾਬੇ ਜਰਨੈਲ ਸਿੰਘ ਵਾਲੀਆਂ ਫੀਲਿੰਗਾਂ, ਲੁੱਕ ਉਹੋ ਜਿਹੀ ਬਣਾ ਕੇ ਵੀ ਅਸੀਂ ਦਰ ਪ੍ਰਵਾਨ ਚੜ੍ਹ ਜਾਂਗੇ। ਜਿਹੜੀ ਮਾਂ ਨੂੰ ਅੱਜ ਵੀ ਉਹ ਦੁੱਕੀ ਤੇ ਧੇਲੇ ਦੇ ਬੰਦੇ ਨਾਲ ਮੂੰਹ ਨਾ ਮੱਥਾ, ਸ਼ਰਾਬੀ ਕਬਾਬੀ, ਕੋਈ ਕਿਤੇ ਬੈਠਾ, ਕੋਈ ਕਿਤੇ, ਉਹ ਚੁੱਕ ਕੇ ਗੱਲਾਂ ਕਰਨਗੇ। ਸਾਡਾ ਪੰਥ ਉਹ ਆ, ਦੱਸ ਕੇ ਦੱਸ ਕੇ ਵਾਰ ਕਰਦੇ ਆ। ਟੀਸੀ ਦਾ ਬੇਰ ਲਾਹੁਣਾ ਆਉਂਦਾ। ਜਿਨ੍ਹਾਂ ਜਿਨ੍ਹਾਂ ਪੰਥ ਨਾਲ ਵਾਦੀਆਂ ਕੀਤੀਆਂ, ਉਹਨਾਂ ਨੂੰ ਭੁਗਤਣਾ ਪਿਆ ਤੇ ਭੁਗਤਣਾ ਹੋਣ ਵਾਲਿਆਂ ਨੂੰ ਵੀ ਪਵੇਗਾ। ਤੇ ਜਿਹੜੇ ਪੰਥ ਦੀ ਪਿੱਠ ਵਿੱਚ ਛੁਰੇ ਮਾਰਦੇ ਆ ਨਾ, ਉਹ ਮਤਾਂ ਭੁਲੇਖੇ ਖਾ ਖਾਣ ਵੀ ਜਾਂ ਚੋਲੇ ਪਾ ਕੇ ਜਾਂ ਆਪਣੇ ਆਪ ਨੂੰ ਸੋਹਣੇ ਜਿਹੇ ਰੂਪ ਬਣਾ ਕੇ ਵੀ ਉਹ।
ਬਾਈ avtar singh khanda ਦੀ ਸ਼ਹੀਦੀ ਸਮਾਗਮ ਤੇ ਜਿਹੜਾ ਜਲੂਸ ਸਾਡੇ ਆਪਦੇ ਸਿੱਖ ਦੁਸ਼ਮਣਾਂ ਨੇ ਕੱਢਿਆ ਹੈ, ਉੱਥੋਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਸਾਨੂੰ ਬਾਹਰੀ ਦੁਸ਼ਮਣ ਦੀ ਤਾਂ ਕੋਈ ਲੋੜ ਨਹੀਂ, ਸਾਡੇ ਪੰਥ 'ਚ ਹੀ ਸਿੱਖੀ ਦਾ ਮਖੌਟਾ ਪਾ ਕੇ ਬਥੇਰੇ ਦੁਸ਼ਮਣ ਬੈਠੇ ਜਿਹੜੇ ਲਗਾਤਾਰ ਸਾਡੀਆਂ ਲੱਤਾਂ ਖਿੱਚਦੇ ਨੇ। ਇਹਨਾਂ ਦੀ ਐਡੀ ਕਿਹੜੀ ਤਕਲੀਫ ਆ ਵੀ ਇਹ ਸਾਡੀਆਂ ਲੱਤਾਂ ਲਗਾਤਾਰ ਖਿੱਚ ਰਹੇ ਆ? ਕੋਈ ਕਾਰਨ ਤੇ ਹੋਊਗਾ ਹੀ। ਕਾਰਨ ਇਹ ਹੀ ਆ ਵੀ ਇਹ ਸਭ ਅਖੌਤੀ ਵਿਦਵਾਨ ਬੰਦ ਕਮਰਿਆਂ ਮੀਟਿੰਗਾਂ ਕਰਨ ਵਾਲੇ ਸੀ, ਸਲਾਹਾਂ ਸਲੂਹਾਂ ਕਰਕੇ ਘਰ ਨੂੰ ਜਾ ਕੇ ਬਸ ਰਿਪੋਰਟਾਂ ਤਿਆਰ ਕਰਨ ਵਾਲੇ ਸੀ ਤੇ ਜਾਂ ਕੁਝ ਗਾਣੇ ਗੁਣੇ ਆ ਢਾਡੀ ਢੁੱਡੀ ਜਿਹੇ ਜਿਹੜੇ ਵਾਰਾਂ ਵੂਰਾਂ ਗਾਉਣ ਵਾਲੇ ਸੀ। ਪਰ ਇਹਨਾਂ ਨੇ ਕਦੀ ਭਾਊ ਅੰਮ੍ਰਿਤਪਾਲ ਵਾਂਗੂ ਜੰਗ ਦਾ ਮੈਦਾਨ ਖੁੱਲ੍ਹਾ ਨਹੀਂ ਚੁਣਿਆ ਸੀ ਵੀ ਜੇ ਅਗਲੇ ਪਾਸੇ ਦੁਸ਼ਮਣ ਆ ਰਿਹਾ ਤੇ ਅਸੀਂ ਜੰਗ ਦੇ ਮੈਦਾਨ ਵਿੱਚ ਜਾ ਕੇ ਮੁਕਾਬਲਾ ਕਿਵੇਂ ਕਰਨਾ, ਜਿਵੇਂ ਉਹਨੇ ਕੀਤਾ। ਉਹਨੇ ਖੁੱਲ੍ਹੇਆਮ ਗੱਲ ਕੀਤੀ ਆ, ਖੁੱਲ੍ਹੇਆਮ ਅੰਮ੍ਰਿਤ ਛਕਾਉਣਾ ਸ਼ੁਰੂ ਕੀਤਾ ਤੇ ਪੰਥ ਦੀ ਗੱਲ ਕਰਨੀ ਸ਼ੁਰੂ ਕੀਤੀ। ਉਵੇਂ ਇਹਨਾਂ ਨੇ 20-25 ਸਾਲ ਤੋਂ ਕੁਛ ਨਹੀਂ ਕੀਤਾ। ਤੇ ਜੇ ਗੱਲ ਮੋਰਾਂ ਵਾਲੀ ਦੀ ਕਰੀਏ, ਉਹ ਕਹਿੰਦਾ ਨਾ ਵੀ ਸੰਤਾਂ ਵਰਗਾ ਉਹਨੇ ਦਮਾਲਾ ਬੰਨ੍ਹ ਲਿਆ, ਚੋਲਾ ਪਾ ਲਿਆ, ਨਕਲ ਕਰਨ ਲੱਗ ਪਿਆ। ਤੇ ਭਾਈ ਸਾਹਿਬ, ਜੇ ਉਹਨੇ ਕਰ ਲਈ ਆ ਸੰਤਾਂ ਵਰਗੀ ਨਕਲ ਤੇ ਉਹਦਾ ਖਮਿਆਜਾ ਵੀ ਉਹ ਭੁਗਤ ਰਿਹਾ। ਮੋਰਾਂ ਵਾਲੀ, ਫਿਰ ਤੂੰ ਨੀ ਦਮਾਲਾ ਬੰਨ੍ਹ ਲਿਆ, ਤੇਰੇ ਨਾਲ ਆ ਜਿੰਨੇ ਬੈਠੇ ਇਹਨਾਂ ਨੇ ਬੰਨ੍ਹ ਲਿਆ, ਉਹਨਾਂ ਵਰਗੀ ਨਕਲ ਕਰ ਲਈ। ਜੇ ਨਕਲ ਦਾ ਹੀ ਇੰਨਾ ਖਮਿਆਜਾ ਭੁਗਤਣਾ ਪੈ ਗਿਆ ਤੇ ਫਿਰ ਅਸਲ ਰੂਪ ਲਿਆਉਣ ਦਾ ਖਮਿਆਜਾ ਕੀ ਭੁਗਤਣਾ ਪਊਗਾ? ਮੋਰਾਂ ਵਾਲੀ, ਉਹ ਯਾਦ ਕਰ ਸਮਾਂ ਜਦੋਂ ਬਰਗਾੜੀ ਕਾਂਡ ਹੋਇਆ ਸੀ ਤੇ ਤੂੰ ਤੇ ਢੱਡਰੀਆਂ ਵਾਲਾ ਸਭ ਤੋਂ ਅੱਗੇ ਬੈਠਾ। ਜਦੋਂ ਛਿੱਤਰ ਵਰਿਆ ਨਾ, ਤੂੰ ਸਭ ਤੋਂ ਪਹਿਲਾਂ ਤੂੰ ਭੱਜਿਆ ਤੇ ਦੁਬਾਰਾ ਕਦੀ ਅੱਜ ਤੱਕ ਧਰਨੇ ਦਾ ਨਾਂ ਨਹੀਂ ਲਿਆ। ਤੈਨੂੰ ਇੰਨੀ ਕੁ ਘਟਨਾ 'ਚ ਤੇਰੀ ਔਕਾਤ ਵਿਖਾ ਦਿਆਂ।
ਬਾਕੀ ਤੇ ਜੋ ਤੂੰ ਗਾਉਂਦਾ ਗੂੰਦਾ, ਉਹ ਸਭ ਏਜੰਸੀਆਂ ਦੇ ਤਹਿ ਪਲਾਨ ਤੱਕ ਹੀ ਤੂੰ ਗਾਉਣਾ। ਸਾਨੂੰ ਸਭ ਪਤਾ। ਜੇ ਹੋਰਾਂ ਲੋਕਾਂ ਨੂੰ ਸਜ਼ਾ ਹੋ ਸਕਦੀ ਆ, ਕਿਤਾਬਾਂ ਰੱਖਣ ਤੇ ਸਜ਼ਾ ਹੋ ਸਕਦੀ ਆ, ਮਾੜੀ ਮੋਟੀ ਗੱਲ ਕਰਨ ਤੇ ਪਰਚੇ ਹੋ ਸਕਦੇ ਆ, ਤੇ ਤੇਰੇ ਗਾਣੇ ਜਿਹੜੇ ਨੇ ਬੜੀ ਸ਼ਾਂਤੀ ਨਾਲ ਵਾਇਰਲ ਹੋ ਜਾਂਦੇ ਆ, ਬੜੇ ਤੌਰ ਤਰੀਕਿਆਂ ਨਾਲ ਤੇਰੇ ਉੱਥੋਂ ਸਭ ਅਸੈਪਟ ਹੋ ਜਾਂਦੇ ਆ ਸੈਂਸਰ ਤੋਂ, ਤੇ ਹੋਰਾਂ ਦੀ ਜਿਹੜੀਆਂ ਫਿਲਮਾਂ ਵੀ ਅੜੀਆਂ ਪਈਆਂ, ਤੇਰਾ ਕੋਈ ਗਾਣਾ ਗੁਣਾ ਨਹੀਂ ਅੜਦਾ ਫਿਰ ਜੇ ਤੂੰ ਇੰਨੇ ਖਤਰਨਾਕ ਗਾ ਦਿੰਨਾ। ਹੋਰ ਤੇ ਹੋਰ ਤੇਰੀਆਂ ਬਾਈ ਅਵਤਾਰ ਸਿੰਘ ਨਾਲ ਖੰਡੇ ਨਾਲ ਫੋਟੋਆਂ ਵੀ ਹੋਣ, ਤੂੰ ਉਹਦੇ ਨਾਲ ਗੱਡੀ 'ਚ ਬਹਿ ਕੇ ਸਾਹਮਣੇ ਯੂਕੇ 'ਚ ਡਿਸਪਲੇ ਹੋ ਰਿਹਾ ਬੋਰਡ ਵਿਖਾਵੇਂ ਵੀ ਸੰਤਾਂ ਦੀ ਫੋਟੋਆਂ ਵਾਇਰਲ ਹੋ ਰਹੀਆਂ, ਸਾਡਾ ਗਾਣਾ ਪ੍ਰਮੋਟ ਹੋ ਰਿਹਾ, ਤੇ ਤੈਨੂੰ ਫੇਰ ਵੀ ਕੋਈ ਰੋਕੇ ਨਾ। ਤੇ ਬਾਈ ਅਵਤਾਰ ਸਿੰਘ ਖੰਡੇ ਨਾਲ ਜੇ ਕੋਈ ਹੋਰ ਫੋਟੋ ਖਿਚਾ ਕੇ ਭਾਰਤ ਦੇ ਏਅਰਪੋਰਟ ਤੇ ਉਤਰ ਕੇ ਵਿਖਾ ਦੇਣਾ, ਮੈਂ ਮੰਨ ਜੂੰਗਾ ਵੀ ਉਤਰ ਗਿਆ। ਸੋ ਤੁਹਾਡਾ ਸਭ ਕੁਝ ਪ੍ਰੀ ਪਲਾਨ ਸਾਨੂੰ ਬੜਾ ਚੰਗੀ ਤਰ੍ਹਾਂ ਪਤਾ ਵੀ ਤੁਸੀਂ ਸਾਡੇ ਜੋਗੇ ਬਣਾਉਟੀ ਜੇ ਸਿੱਖ ਬਣਾ ਕੇ ਅੱਗੇ ਰੱਖੇ ਹੋਏ ਜੇ, ਜਦੋਂ ਕੋਈ ਆਵੇ ਉਹਦੀਆਂ ਲੱਤਾਂ ਖਿੱਚ ਲਓ। ਕਦੀ ਤੇਰਾ ਮਨ ਬੜਾ ਹੀ ਵਿਰਾਗ ਨਾਲ ਭਰ ਜਾਂਦਾ ਵੀ ਮੈਨੂੰ ਬੱਬੂ ਮਾਨ ਬੜਾ ਚੇਤੇ ਆਉਂਦਾ, ਉਹਦੀਆਂ ਸ਼ੇਰ ਦੀਆਂ ਜਾਭਾਂ ਪਾੜਨ ਵਾਲਾ ਗਾਣਾ ਸੁਣ ਕੇ ਮੇਰਾ ਮਨ ਬੜਾ ਕਰਦਾ ਵੀ ਮੈਨੂੰ ਜੱਫੀ ਪਾਵਾਂ। ਆਹ ਤੇਰੇ ਕਰਤੂਤਾਂ ਹੈਗੀਆਂ ਜੱਫੀ ਪਾਉਣ ਵਾਲੀਆਂ? ਤੁਸੀਂ ਤੇ ਇੱਕ ਦੂਜੇ ਦੇ ਕੱਪੜੇ ਪਾੜਦੇ ਫਿਰਦੇ ਜੇ, ਜਾਭਾਂ ਟੱਟੂ ਪਾੜਦੀਆਂ ਤੁਸੀਂ। ਤੇਰੇ ਤੋਂ ਪਹਿਲਾਂ ਅਮਰੀਕ ਅਜਨਾਲੇ ਨੇ ਗੰਦ ਪਾਇਆ ਸੀ, ਜਿਹਨੇ ਸਾਰੀ NSA ਦੀ ਗਰਾਊਂਡ ਤਿਆਰ ਕਰਾਈ। ਉਹ ਵੀ ਕਹਿੰਦਾ ਸੀ ਵੀ ਸੰਤਾਂ ਦੀ ਕਾਪੀ ਕਰਦਾ, ਉਹਨੂੰ ਵੀ ਅਸੀਂ ਕਿਹਾ ਵੀ ਤੂੰ ਸੰਤਾਂ ਦੀ ਕਾਪੀ ਕਰ ਲੈ। ਫਿਰ ਸੰਤ ਤੇ ਸਿਪਾਹੀ ਦਾ ਰੂਪ ਹੀ ਤਿਆਰ ਕਰਨਾ ਜਿਹੜਾ ਸਾਰਿਆਂ ਵਾਸਤੇ ਹੀ ਹੋਣਾ ਚਾਹੀਦਾ ਵੀ ਹਰ ਸਿੱਖ ਨੂੰ ਸੰਤ ਸਿਪਾਹੀ ਹੋਣਾ ਚਾਹੀਦਾ। ਪਰ ਅਜੇ ਤੱਕ ਇੱਕੋ ਹੀ 20ਵੀਂ ਸਦੀ 'ਚ ਹੋਇਆ ਸੰਤ ਜਰਨੈਲ ਸਿੰਘ ਜੀ। ਫਿਰ ਤੁਸੀਂ ਉਹਨਾਂ ਦੇ ਸਭ ਤੋਂ ਨੇੜੇ ਸੀ, ਤੁਸੀਂ ਕੀ ਕਰਦੇ ਸੀ? ਤੁਹਾਡੇ ਤੇ ਕੋਈ ਸ਼ਕਤੀ ਨਹੀਂ ਪਈ ਉਹਨਾਂ ਦੀ, ਕੋਈ ਤੁਹਾਡੇ ਤੇ ਉਹਨਾਂ ਦੀ ਬਚਨ ਨਹੀਂ ਅਸਰ ਕੀਤੇ ਮਨ ਤੇ। ਫਿਰ ਉਦੋਂ ਪਹਿਲਾਂ ਸੁਖਜੀਤ ਖੋਸਾ ਸੀ ਜਿਹਨੇ ਰੱਜ ਕੇ ਗੰਦ ਪਾਇਆ ਜਦੋਂ ਗ੍ਰਿਫਤਾਰੀ ਹੋਈ। ਆਪ ਇਹ ਸਾਰੇ ਲੋਕ ਬਦਨਾਮ ਨੇ, ਆਪ ਇਹ ਸਾਰੇ ਸਰਕਾਰ ਦੇ ਟੱਟੂ ਨੇ, ਸਰਕਾਰੀ ਬਾਡੀਗਾਰਡ ਲਈ ਫਿਰਦੇ। ਹੁਣ ਖੋਸਾ ਨੇ ਕਿਤੇ ਬੋਲਿਆ ਫਿਰ ਜਦੋਂ ਹਿਮਾਚਲ ਵੀ ਜੁੱਤੀਆਂ ਪੈਂਦੀਆਂ ਤੇ ਹੋਰ ਕਈ ਮਸਲੇ ਆਏ, ਸਭ ਸਰਕਾਰੀ ਟੱਟੂ ਬਣ ਕੇ ਬਹਿ ਗਏ। ਹੁਣ ਜਦੋਂ ਕੋਈ ਸਰਕਾਰ ਦੇ ਉੱਤੋਂ ਦੀ ਸਿੱਖ ਲੰਘ ਕੇ ਆਊਗਾ, ਉਹਦੀਆਂ ਲੱਤਾਂ ਖਿੱਚਣਗੇ। ਇੰਨਾ ਕੁ ਕੰਮ ਇਹਨਾਂ ਨੂੰ ਦਿੱਤਾ ਗਿਆ ਆ। ਤੁਹਾਡੇ ਪਿੱਛੇ ਜਿਹੜੇ ਆ ਬੈਠੇ ਜਿੰਨੇ ਵੀ, ਇਹਨਾਂ ਨੂੰ ਵੀ ਪੁੱਛੋ ਇਹਨਾਂ ਦੀ ਅੱਜ ਤੱਕ ਦੇਣ ਕੀ ਆ। ਉਹ ਕਮਰਾ ਬੰਦ ਮੀਟਿੰਗਾਂ ਕਰਨ ਵਾਲੇ ਨੇ, ਲੱਤਾਂ ਖਿੱਚਣ ਵਾਲੇ ਨੇ। ਇਹਨਾਂ ਚੋਂ ਇੱਕ ਬੰਦੇ ਨੇ ਅੱਜ ਤੱਕ ਆ ਕੇ ਮੈਨੂੰ ਦੱਸ ਦਿਓ ਉਹਦੀ ਹਾਂ ਦਾ ਨਾਅਰਾ ਮਾਰਿਆ ਹੋਵੇ, ਇਲੈਕਸ਼ਨਾਂ 'ਚ ਪਰ ਉਹਦੇ ਵਾਸਤੇ ਗਏ ਹੋਣ, ਕਿਤੇ ਹੋਰ ਕੌਮੀ ਮਸਲਿਆਂ 'ਚ ਇਹਨਾਂ ਨੇ ਕਿਤੇ ਖੁੱਲ੍ਹਾ ਮੈਦਾਨ ਉਹਦੇ ਵਾਂਗੂ ਚੁਣਿਆ ਹੋਵੇ। ਆ ਹਿਮਾਚਲ ਦੀ ਹੁਣ ਪਿੱਛੇ ਜੇ ਖਬਰ ਆਈ ਜਾਂਦੀ ਪੰਜਾਬੀਆਂ ਦੇ ਕੁੱਟ ਪੈਂਦੀ, ਉਹਨਾਂ ਬਾਰੇ ਇਹਨਾਂ ਕਿਤੇ ਬਿਆਨ ਦਿੱਤਾ ਹੋਵੇ ਜਾਂ ਕੋਈ ਉੱਥੇ ਟੱਕਰ ਲੈਣ ਦੀ ਗੱਲ ਕੀਤੀ ਹੋਵੇ। ਤੁਸੀਂ ਇੰਨਾ ਹੀ ਕੰਮ ਕਰ ਲਓ। ਸੋ ਹੁਣ ਤੁਸੀਂ ਬਸ ਜੇ ਕੋਈ ਅੱਗੇ ਲੰਘ ਗਿਆ ਉਹਦੇ ਤੇ ਦੋਸ਼ ਲਾਈ ਜਾਂਦੇ, ਉਹਨੇ ਬੰਦੇ ਮਰਵਾਤੇ ਜੀ, ਉਹਨੇ ਖੰਡਾ ਮਰਵਾਤਾ। ਖੰਡੇ ਦੀ ਅੱਜ ਤੋਂ ਪਹਿਲਾਂ ਤੁਹਾਡੇ 'ਚ ਜਿੰਨੇ ਬੈਠੇ ਕਦੀ ਗੱਲ ਕਰਦੇ ਸੀ ਉਹਦੀ? ਭਾਈ ਅੰਮ੍ਰਿਤਪਾਲ ਹੀ ਜਿਹਨੇ ਉਹਦੇ ਨਾਲ ਸੰਪਰਕ ਬਣਾਇਆ। ਤੁਹਾਡੇ 'ਚ ਇੰਨੀ ਹਿੰਮਤ ਹੈਗੀ ਸੀ ਵੀ ਬੈਠੇ ਉਹਦੇ ਨਾਲ ਸੰਪਰਕ ਬਣਾ ਲੈਂਦੇ, ਉਸੇ ਟਾਈਮ ਏਜੰਸੀ ਚੁੱਕ ਲੈਂਦੀ ਆ।
ਗੱਲਾਂ ਕਰਨੀਆਂ ਬਹੁਤ ਸੌਖੀਆਂ, ਐਵੇਂ ਦੋਸ਼ ਲਾਉਣੇ ਬਹੁਤ ਸੌਖੇ, ਜਿੰਨਾ ਚਿਰ ਕੋਈ ਪ੍ਰੂਫ ਨਹੀਂ ਹੈਗਾ ਐਵੇਂ ਨਾ ਲੱਤਾਂ ਖਿੱਚੀ ਜਾਓ। ਬਾਕੀ ਤੁਹਾਡਾ ਇਹ ਕੰਮ ਹੀ ਆ। ਮੈਂ ਸੋਚਦਾ ਨਾ ਵੀ ਭਰਾ ਮਾਰੂ ਜੰਗ 'ਚ ਨਹੀਂ ਪੈਣਾ, ਪਰ ਵਾਰ-ਵਾਰ ਅਸੀਂ ਕਿਹਦਾ ਕਿਹਦਾ ਜਵਾਬ ਦਈਏ। ਕਦੀ ਅਕਾਲੀ ਦਲ ਨੇ ਇਹ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਨਾਲੋਂ ਅੱਗੇ ਲੰਘ ਗਿਆ, ਸਾਡੇ ਕੋਲ ਜੋ ਨਹੀਂ ਹੋ ਸਕਿਆ ਇਹ ਕਰਨ ਵਾਸਤੇ ਆ ਗਿਆ, ਇਹਦੀਆਂ ਲੱਤਾਂ ਖਿੱਚੋ। ਇਲੈਕਸ਼ਨਾਂ ਤੋਂ ਪਹਿਲਾਂ ਪੂਰਾ ਜ਼ੋਰ ਲਾਇਆ ਉਹਨਾਂ, ਤੇ ਉਹਨਾਂ ਦਾ ਧੂੜ 'ਚ ਟੱਟੂ ਨਹੀਂ ਭੱਜਿਆ ਤੇ ਤੁਸੀਂ ਉਸ ਟੱਟੂ ਤੇ ਹੁਣ ਤੁਸੀਂ ਸਵਾਰ ਹੋ ਗਏ ਜੇ ਤੁਸੀਂ ਭਜਾਉਣਾ ਹੈ ਵੀ ਹੁਣ ਯਾਰ ਇਹਨੇ ਵਾਕਈ ਬਾਹਰ ਆ ਜਾਣਾ, ਇਹਨੇ ਸਾਨੂੰ ਆ ਕੇ ਦੱਬ ਲੈਣਾ ਸਾਰਿਆਂ ਨੂੰ, ਸਾਡੀ ਹੁਣ ਜਿਹੜੀ ਹੈ ਸੁਣਵਾਈ ਨਹੀਂ ਹੋਣੀ, ਸਾਨੂੰ ਕਿਸੇ ਨੇ ਪੁੱਛਣਾ ਹੀ ਨਹੀਂ, ਇਹਦੇ ਤੌਰ ਤਰੀਕੇ ਨਾਲ ਸਾਰਿਆਂ ਚੱਲਣਾ। ਸੋ ਉਹ ਆਪਦੇ ਤੌਰ ਤਰੀਕੇ ਨਾਲ ਤਾਂ ਨਹੀਂ ਚੱਲ ਰਿਹਾ, ਉਹ ਪਹਿਲਿਆਂ ਦੇ ਤੌਰ ਤਰੀਕੇ ਨਾਲ ਚੱਲ ਰਿਹਾ ਜਿਹੜੇ ਤੁਸੀਂ ਨਹੀਂ ਚੱਲ ਸਕੇ। ਸੰਤਾਂ ਦੀ ਪੈੜ 'ਚ ਪੈੜ ਪਾਈ, ਤੁਸੀਂ ਨਹੀਂ ਪਾ ਲਈ, ਤੁਸੀਂ ਪਾ ਕੇ ਵੇਖੋ। ਪਹਿਲੇ ਸਿੱਖਾਂ ਵਾਂਗ ਉਹਨੇ ਕਨਸੈਪਟ ਤਿਆਰ ਕੀਤਾ ਵੀ ਯਾਰ ਵਹੀਰ ਚਲਾਈਏ, ਤੁਹਾਡੇ ਕੋਲ ਵਹੀਰਾਂ ਨਹੀਂ ਚੱਲੀਆਂ। ਫਿਰ ਗੱਲ ਆ ਜਾਂਦੀ ਆਪਾਂ ਕਤਲਾਂ ਤੇ ਹੀ, ਤੇ ਜੇ ਕਤਲ ਕੀਤੇ ਨੇ ਤੇ ਭਾਈ ਨਿੱਜਰ ਦਾ ਕਤਲ ਵੀ ਫਿਰ ਕਹਿ ਦਿਓ ਵੀ ਅੰਮ੍ਰਿਤਪਾਲ ਨੇ ਕਰਾਇਆ, ਪੰਜਵੜ ਦਾ ਵੀ ਕਹਿ ਦਿਓ ਅੰਮ੍ਰਿਤਪਾਲ ਨੇ ਕਰਾਇਆ, ਬਾਈ ਦੀਪ ਸਿੱਧੂ ਦਾ ਵੀ ਕਹਿ ਦਿਓ ਅੰਮ੍ਰਿਤਪਾਲ ਨੇ ਕਰਵਾਇਆ। ਇੱਥੇ ਇੱਕ ਕਤਲ ਕੀਤਾ ਏਜੰਸੀ ਨੇ। ਆ ਗੁਪਤਾ ਜਿਹੜਾ ਸਾਰੀ ਕਾਰਵਾਈ ਕਰਾਉਂਦਾ ਰਿਹਾ ਉਹਨਾਂ ਨੂੰ ਪੈਸੇ ਦੇ ਕੇ, ਇਹ ਗੁਪਤਾ ਕਿੱਥੇ ਰਾਅ ਏਜੰਸੀ ਨਾਲ ਜੁੜਿਆ, ਜਾ ਕੇ ਭਾਰਤੀ ਏਜੰਸੀਆਂ ਨਾਲ ਜੁੜਿਆ। ਤੇ ਫਿਰ ਤੁਸੀਂ ਆਪ ਮੁਹਾਰੇ ਦੋਸ਼ ਲਾਈ ਜਾਂਦੇ, ਕੋਈ ਸਬੂਤ ਨਹੀਂ, ਲੈਣਾ ਨਹੀਂ ਦੇਣਾ ਨਹੀਂ। ਇੱਕ ਕਨਸਪੀਰੇਸੀ ਤਿਆਰ ਕੀਤੀ ਗਈ, ਉਹ ਚ ਤੁਸੀਂ ਫਸ ਗਏ। ਤੁਸੀਂ ਫਸ ਗਏ ਨਹੀਂ, ਤੁਸੀਂ ਆਪ ਜਾਣ ਕੇ ਹੁਣ ਉਹ ਉਡਾ ਰਹੇ ਜੇ ਵੀ ਸਾਡੇ ਤੋਂ ਅੱਗੇ ਨਾ ਲੰਘੇ, ਇਹਨੂੰ ਵੀ ਬਸ ਹੁਣ ਸਾਡੇ ਨਾਲ ਨੀਵਾਂ ਕਰਕੇ ਰੱਖ ਲਈਏ ਵੀ ਤਾਂ ਜੋ ਸਾਡੇ ਨਾਲ ਗਾਂਹ ਗੱਲਬਾਤ ਕਰਦਾ ਰਵੇ, ਸਾਡੇ ਅੰਡਰ ਚੱਲੇ, ਕੰਟਰੋਲ 'ਚ ਕਰਨਾ ਚਾਹੁੰਦੇ ਜੇ। ਪਰ ਤੁਹਾਨੂੰ ਇੱਕ ਗੱਲ ਦੱਸ ਦਈਏ, ਜਿਵੇਂ ਬਾਈ ਦੀਪ ਸਿੱਧੂ ਤੇ ਕਾਠੀ ਨਹੀਂ ਨਾ ਪਈ, ਕਾਠੀ ਇਹਦੇ ਤੇ ਵੀ ਨਹੀਂ ਪੈਣੀ ਜੀ। ਸੋ ਜਿਵੇਂ ਮਰਜ਼ੀ ਤੁਸੀਂ ਤੁਰੇ ਫਿਰੋ, ਹਾਲ ਤੁਹਾਡਾ ਬੰਦ ਕਮਰਾ ਮੀਟਿੰਗ ਵਾਲਾ ਰਹਿਣਾ, ਤੁਸੀਂ ਖੁੱਲੇ ਮੈਦਾਨ 'ਚ ਲੜਨ ਜੋਗੇ ਨਹੀਂ ਹੈਗੇ, ਨਾ ਲੜ ਸਕਦੇ ਜੀ। ਉਹ ਕੋਈ ਗੱਲ ਨਹੀਂ, ਗਾਂਹ ਜਿੰਨਾ ਕਰ ਸਕੇ ਨਾ ਕਰ ਸਕੇ, ਪਰ ਉਹਨੂੰ ਸ਼ਾਬਾਸ਼, ਉਹਨੇ ਜਿੰਨਾ ਕੀਤਾ। ਇੱਕ ਵਾਰੀ ਸਾਡੇ ਸਾਹਮਣੇ ਇਹ ਗੱਦਾਰ ਜਿੰਨੇ ਨੇ ਸਾਰੇ ਸਾਹਮਣੇ ਆ ਗਏ ਵੀ ਇਹਨਾਂ ਨੇ ਜੋ ਕਰਨਾ ਹੁੰਦਾ ਕਿਸੇ ਆਏ ਬੰਦੇ ਤੇ, ਇਹਨਾਂ ਤੋਂ ਗਾਂਹ ਹੁਣ ਅਸੀਂ ਤੇ ਸੁਚੇਤ ਰਿਹਾ ਕਰਾਂਗੇ, ਤੁਹਾਡੇ ਭੇਤ ਖੋਲ੍ਹਦੇ ਰਿਹਾ ਕਰਾਂਗੇ, ਤੁਹਾਨੂੰ ਪੂਰੀ ਤਰ੍ਹਾਂ ਹੁਣ ਅਸੀਂ ਸਵਾਦ ਦੇਵਾਂਗੇ ਵੀ ਤੁਸੀਂ ਹੈ ਕੌਣ ਜੀ ਤੇ ਅਸੀਂ ਵੀ ਕੌਣ ਆ। ਫਿਰ ਕੋਈ ਨਹੀਂ, ਲੱਗੇ ਆਓ, ਹੁਣ ਅਸੀਂ ਤਿਆਰ ਆ ਫਿਰ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਭਾਈ avtar singh khanda ਦੇ ਸ਼ਹੀਦੀ ਸਮਾਗਮ ਤੇ ਢਾਡੀ ਜਥਾ ਤਰਸੇਮ ਸਿੰਘ ਮੋਰਾਂਵਾਲੀ ਵੱਲੋਂ ਜੋ ਵੀ ਆਪਣੇ ਵਿਚਾਰ ਰੱਖੇ ਗਏ, ਨਾਲ ਹੀ ਉਹਨਾਂ ਨੇ ਜੋ ਵੀ ਇਹ ਟਿੱਪਣੀ ਕੀਤੀ, ਜਿਸ ਨੂੰ ਕਿ ਦੋਸਤੋ bhai amritpal singh ਦੇ ਸਪੋਰਟਰਾਂ ਵੱਲੋਂ ਢਾਡੀ ਜਥਾ ਤਰਸੇਮ ਸਿੰਘ ਮੋਰਾਂਵਾਲੀ ਨੂੰ ਜਵਾਬ ਦਿੱਤਾ ਗਿਆ ਹੈ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।